ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਿੰਘਪੁਰਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਹੀ ਪਸ਼ੂ ਤੁਹਾਨੂੰ ਵਿਖਾਉਣੇ ਆ। ਇੱਕ ਹੌਲੇ ਭਾਅ 'ਚ ਗਾਂ ਤੁਹਾਨੂੰ ਦਿਖਾਵਾਂਗੇ ਤੇ ਇੱਕ ਆ ਨੀਲੀ ਦੀ ਮੱਝ ਤੁਹਾਨੂੰ ਦਿਖਾਉਣੀ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾ, ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ, ਤੁਸੀਂ ਸੁਣਾਓ?
ਠੀਕ ਠਾਕ ਜੀ। ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਵੀਰ ਜੀ ਮੇਰਾ ਹਰਪ੍ਰੀਤ ਸਿੰਘ।
ਹਾਂਜੀ।
ਪਿੰਡ ਸਿੰਘਪੁਰਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ ਕਰੀ।
ਫੋਨ ਨੰਬਰ 62842 21943।
ਹਾਂਜੀ। ਠੀਕ ਹੈ।
ਹਾਂਜੀ।
ਤੇ ਦੋ ਹੀ ਰਹਿ ਗਈਆਂ ਫਿਰ ਹੁਣ?
ਦੋ ਵੀਰ ਜੀ ਵੱਡੀਆਂ ਵਹਿੜਾਂ ਹੈਗੀਆਂ, ਉਹਨਾਂ ਕਰਕੇ ਵੀਡੀਓ ਪਾਉਣੀ ਸੀ ਤੇ ਉਹ ਵੇਚਣ ਵਾਲੇ ਬੰਦੇ ਧੱਕੇ ਨਾਲ ਲੈ ਗਏ ਆ।
ਹਾਂਜੀ। ਠੀਕ ਆ।
ਹਾਂਜੀ, ਹੁਣ ਮੈਂ ਚਲੋ ਤੁਹਾਨੂੰ ਫੋਨ ਕੀਤਾ, ਇਹਨਾਂ ਦੀ ਪਾ ਦਿੰਦੇ ਆ।
ਜਿਹੜੀਆਂ ਠੀਕ ਆ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ
ਹਾਂਜੀ।
ਗਾਂ ਤੋਂ ਹੀ ਆਪਾਂ ਕਰਨੀ ਆ।
ਹਾਂਜੀ, ਗੱਭਣ ਜੇ।
ਅਜੇ ਗੱਭਣ ਆ ਤੇ ਥਣ ਇਹਦੇ ਆਪਾਂ ਲਾਗੇ ਤੋਂ ਦੇਖ ਸਕਦੇ ਹਾਂ। ਮੀਣੀ ਆ ਗਾਂ ਜਿਹੜੀ ਇਹ ਵਾਲੀ।
ਮੀਣੀ ਵੀਰ ਜੀ ਵੇਖੋ ਪਿਓਰ ਝੁੰਗੀਆਂ ਤਾਂ ਮਿਲ ਜਾਂਦੀਆਂ, ਮੀਣੀ ਘੱਟ ਮਿਲਦੀ, ਇੱਕ ਦੋਵੇਂ ਹਿਲਦੇ ਜਿਹੜੇ।
ਦੋਵੇਂ ਸਿੰਗ ਇਹਦੇ ਹਿਲਦੇ ਜੇ।
ਹਾਂਜੀ।
ਠੀਕ ਆ।
ਠੰਡੀ ਠੰਡੀ ਬੜੀ ਬਾਕੀ ਇਹ ਜਿੱਦਾਂ ਮਰਜ਼ੀ ਬੈਠੇ ਰਹੋ।
ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੀਰ ਜੀ 13-14 ਕਿਲੋ ਦਿੰਦੀ ਹੈ।
ਅੱਛਾ।
ਹਾਂਜੀ। ਹਾਂ ਸਰ, ਅਜੇ ਤਾਂ ਬਣਨੀ ਵਜੇ 2-4 ਦਿਨ ਲੈ ਜਾਊਗੀ।
ਅਜੇ ਤੇ ਤਿਆਰ ਹੋ ਜਾਊਗੀ। ਠੀਕ ਆ।
ਹਾਂ ਸਰ।
ਖੋਲੋ ਹਾਂ, ਫਿਰ ਤੋਰ ਦਈਏ ਕਰੀ ਨਾ ਫਿਰ। ਅਜੇ ਲੈ ਆਓ। ਬਾਕੀ ਇਹ ਆ ਵੀ ਜੇ ਸੂਣ ਤੱਕਰ ਥੱਲੇ ਇਹਨੂੰ ਚੰਗੀ ਭਰ ਜਾਣਾ ਵਾ। ਬਾਕੀ ਹੁਣ ਵੀ ਥੱਲੇ ਚੰਗੀ ਭਰੀ ਆ। ਤੇ
ਦੁੱਧ ਵੀਰ ਜੀ 13-14 ਕਿਲੋ ਚਵਾਉਂਦੀ, ਪਿੰਡੋਂ ਲਈਏਗਾ, ਦੂਰੋਂ ਨਹੀਂ ਲਈ।
ਠੀਕ ਹੈ। ਤੇ ਇਹਦਾ ਮੁੱਲ ਫਿਰ?
ਮੁੱਲ ਵੇਖ ਲਓ ਵੀਰ ਜੀ, ਦੇ ਦਈਏ 32,000 ਦੀ।
32,000 ਦੀ।
ਹਾਂਜੀ।
ਦੋ ਛੱਡ ਦਈਏ?
ਦੋ ਛੱਡ ਦੋ, ਵੇਖ ਲਓ।
30 ਚੋਂ।
ਨਾ ਇਹਦਾ ਕਰੋ।
ਨਹੀਂ, ਜਾਣ ਦੋ, 28,000 ਦੀ ਜਾਂਦੀ ਏ।
ਚਲੋ ਵੀਰ ਜੀ ਦੇ ਦਾਂਗੇ, ਕਰ ਦਾਂਗੇ, ਕੋਈ ਨਹੀਂ।
ਕਰ ਦੋਗੇ ਛੋਟ ਛਾਟ ਹੋਰ? ਕਿੰਨੀ ਕਰ ਦੋ? ਕਰ ਹੀ ਦੋ ਫਿਰ।
27,000 ਦੇ ਵਿੱਚ ਹੀ ਦੇ ਦਾਂਗੇ।
ਅੱਛਾ, 27,000 ਦੀ ਦੇ ਦੋਗੇ।
ਹਾਂਜੀ।
ਠੀਕ ਹੈ, ਬਾਕੀ ਚਲੋ।
ਬਾਕੀ ਵੱਛੀ ਬੜੀ ਚੰਗੀ ਵੀਰ ਜੀ, ਉਹ ਠੰਡੀ ਧੀਰੀ ਬੜੀ ਆ।
ਠੀਕ ਆ।
ਆਹੋ, ਬਾਨੀ ਬੁਨੀ ਬੜੀ ਆ ਜੇ।
ਹੈਗੀ ਜਿਹੜੀ ਠੰਡੀ ਧੀਰੀ ਆ ਜਿਹੜੀ, ਅਜੇ ਤਿਆਰ ਹੋ ਜਾਣੀ ਹੈ ਜੇ ਹੋਰ ਆ।
ਹਾਂ ਵੇਖੋ,
ਦੇਖ ਸਕਦੇ ਚੰਗੀ ਤਿਆਰ ਹੋ ਗਈ ਆ ਥੱਲਿਓਂ।
ਲਾਗੋਂ ਲਈ 13-14 ਕਿਲੋ ਰਮਾਨ ਨਾਲ ਦੁੱਧ ਚਵਾਉਂਦੀ ਏ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਹੁਣ ਇੱਕ ਆਹ ਨੀਲੀ ਦੀ ਮੱਝ ਆ, ਭਾਰੇ ਪੱਲੇ ਦੀ ਮੱਝ ਆ, ਚੰਗੇ ਕੱਦ ਕਾਠ ਦੀ ਆ, ਪੂਰੇ ਸਰੀਰ ਤੇ ਬਰੀਕ ਬਰੀਕ ਨਾੜਾਂ ਜਿਹੜੀਆਂ ਚੰਗੀਆਂ ਤੇ ਹਵਾਨਾ ਵੀ ਚੰਗਾ ਤਿਆਰ ਕਰਨ ਦੀ ਆ।
ਹਾਂਜੀ, ਨੀਲੀ ਦੀ ਮੈਂ
ਹਾਂ ਦੇਖ ਸਕਦੇ ਜੀ, ਚੰਗਾ ਭਰਨ ਦੀ ਥੱਲੇ, ਮਿਲਕ ਵੇਨ ਵੀ ਚੰਗੀ ਆ ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਚੰਗਾ ਵਾ।
ਮਿਲਕ ਵੈਨ ਵੇਖੋ ਵੀਰ ਜੀ, ਟਾਪਾਂ ਹੀ ਲੱਗੀਆਂ ਨੇ।
ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਇਹ ਵੀਰ ਜੀ 13-14 ਕਿਲੋ ਚਵਾਊ ਝੋਟੀ ਵੀ, ਕੱਦ ਵਜਨ ਬੜਾ, ਪੂਰੀ ਵੱਡੀ ਆ।
ਖੋਲੋ ਫਿਰ ਤੋਰ ਦਈਏ ਇਹਨੂੰ ਵੀ। ਬਾਕੀ ਚੰਗੇ ਕੱਦ ਕਾਠ ਵਾਲੀ ਹੈ ਇਹ ਵੀ, ਭਾਰੇ ਪੱਲੇ ਦੀ ਮੱਝ ਆ। ਥੋੜਾ ਜਿਹਾ ਬਾਹਰ ਜਾਣ ਦਾ ਡਰਦੀ, ਕੋਈ ਨਹੀਂ ਲੈ ਜਾਓ। ਸਿੰਗ ਥੋੜੇ ਜਿਹੇ ਨੇ ਤਾਂਹ ਨੂੰ ਕਰਕੇ ਮੋੜੇ ਆ, ਬਾਕੀ ਇਹ ਵੀ ਸਿੰਗ ਛੋਟਾ ਵੀ ਹੋ ਜਾਊਗਾ, ਪਤਲਾ ਹੋ ਜਾਂਦਾ ਸਿੰਗ। ਬਾਕੀ ਇਹ ਵੀ ਕੱਦ ਕਾਠ ਜਿਹੜਾ ਇਹਦਾ ਚੰਗਾ ਵਾ, ਸਰੀਰੋਂ ਵੀ ਭਾਰੀ ਆ। ਅਜੇ ਦਿਨ ਕੋਈ ਲੈ ਜਾਊਗੀ ਸੂਣ 'ਚ, ਬਾਕੀ ਸੂਣ ਤੱਕ ਚੰਗੀ ਭਰਨੀ ਆ ਇਹ। ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ?
ਵੀਰ ਜੀ ਮੁੱਲ ਤੇ ਵੇਖ ਲਿਆ ਹਾਂ 85 85 90 90 ਦੀਆਂ ਵਿਕਣ ਡਿਆ, ਜਿੱਡੀ ਵੱਡੀ ਝੋਟੀ ਆ।
ਹਾਂਜੀ ਹਾਂਜੀ
ਪਰ ਤੁਹਾਨੂੰ ਪਤਾ ਆਪਣਾ ਰੇਟ ਹੁੰਦਾ ਜਾਇਜ਼ ਜੀ।
ਹਾਂਜੀ ਹਾਂਜੀ।
80 ਦੀ ਦੇ ਦਈਏ।
80,000 ਦੀ।
ਹਾਂਜੀ,
ਵਿੱਚੋਂ ਕਿੰਨਾ ਮਾਣ ਕਰ ਦੋਗੇ?
5000 ਹੀ ਕਰ ਦਾਂਗੇ, 75 ਦੀ ਦੇ ਦਾਂਗੇ।
5,000 ਕਰ ਦੋਗੇ? 75,000 ਦੀ ਦੇ ਦੋਗੇ।
ਹਾਂਜੀ ਕਰ ਦਾਂਗੇ ਜੀ, ਜਿੰਨੀ ਤੁਸੀਂ ਕਹਿ ਦੋਗੇ, ਤੁਹਾਨੂੰ ਮੋੜਿਆ ਕਦੀ?
ਛੋਟ ਛਾੜ ਵਿੱਚੋਂ ਕਰ ਦੋਗੇ? ਕਿੰਨੀ ਕਰ ਦਈਏ? ਇੱਕੋ ਗੱਲ ਕਰ ਦਈਏ ਫਿਰ,
ਕਰਿਓ ਜਾਇਜ਼, ਪਰ
ਪੂਰੇ 72 ਦੀ ਦੇ ਦਈਏ।
ਜ਼ਿਆਦਾ ਹੋ ਜਾਂਦਾ ਜੋ।
ਨਹੀਂ ਜਾਣ ਦੋ, ਕੁਛ ਨਹੀਂ ਹੁੰਦਾ ਇਹ 'ਚ ਹੁਣ।
ਤੁਹਾਨੂੰ ਪਤਾ ਝੋਟੀ ਬੜੀ ਵੱਡੀ ਜੋ ਤੇ ਸੂਆ, ਕਿਉਂਕਿ ਨਾ 55,000 ਦੀ ਫੇਰ ਆ ਵੇਲੋ, ਜਿੱਡਾ ਇਹਦਾ ਕੱਦ ਵਜਣ ਆ।
ਠੀਕ ਆ, ਚਲੋ ਕੱਦ ਵਜਨ ਤੇ ਚੰਗੀ ਆ ਜਿਹੜੀ।
ਹਾਂਜੀ, ਹੈ ਵੀ ਝੋਟੀ ਦੁੱਧ ਵਾਲੀ ਜੋ।
ਹਾਂਜੀ ਹਾਂਜੀ।
ਹਾਂਜੀ, ਬਾਨੀ ਬੜੀ, ਬਾਕੀ ਥੱਲੇ ਦੀਆਂ ਸਫਾਈਆਂ ਵੇਖੋ ਝੋਟੀ ਦੀਆਂ, ਥੱਲਾ ਥਣ ਥੁਣ ਵੇਖੋ ਕਿੱਦਾਂ ਲੱਗੇ ਆ।
ਤੇ ਬਾਕੀ ਚਲੋ ਕੋਈ ਫੋਨ ਲਾਵੇ ਤੇ 72 ਚ ਛੋਟ ਛਾੜ ਕਰ ਦਿਓ।
ਹਾਂਜੀ, ਕੋਈ ਨਹੀਂ, ਹੁਣ ਵੀ ਛੋਟ ਛੱਪਾ ਹੀ ਹੋਣਾ ਜੋ।
ਠੀਕ ਆ। ਤੇ ਬਾਕੀ ਇਹ ਆ ਵੀ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਨਾ ਆਪਣੀ ਵੇਖ ਚ ਆ ਕੇ ਆਪਣੀ ਸਮਝਣਾ ਵੇਖ ਕੇ ਖੜੇ ਆ ਨਾ, ਦੋਵੇਂ ਗੱਭਣਾਂ ਇੱਥੋਂ ਹੀ ਪਾਸ ਕਰਕੇ ਖੜੇ।
ਹਾਂਜੀ, ਤਸੱਲੀ ਹੁਣ ਗੱਬਣਾ ਚੈੱਕ ਪਾਸ ਕਰਕੇ ਆਪਣੀ ਕਰੋ ਜਿੱਦਾਂ ਮਰਜ਼ੀ। ਹਾਂਜੀ ਹਾਂਜੀ ਹਾਂਜੀ।